ਹਾਂ, ਤੈਨੂੰ ਰਾਤ ਵਾਲੀ ਗੱਲ ਦਾ ਪਤਾ ਲੱਗਿਆ? ਨੀ ਹੋਰ ਭੈਣੇ, ਮੈਂ ਤਾਂ ਰਾਤ ਗਲੀ 'ਚ ਮਿੰਜੀ ਡਾਹੀ ਪਈ ਸੀ। ਹੋਰ ਉਹ ਗਵਾਂਢੀਆਂ ਦਾ ਕੁੱਤਾ ਨਹੀਂ ਹੈਗਾ ਸ਼ੇਰੂ, ਨੀ ਉਹ ਮੇਰੇ ਮਿੰਜੇ ਹੇਠ ਆ ਕੇ ਬੈਠ ਜਾਂਦਾ ਰਾਤ ਨੂੰ। ਪਤਾ ਨਹੀਂ ਬਥੇਰੀਆਂ ਡਾਂਗਾਂ ਸੋਟਾਂ ਮਾਰਦੀ ਆ, ਫੇਰ ਵੀ ਨਹੀਂ ਜਾਂਦਾ ਹੈਗਾ ਉਹ। ਹੋਰ ਉਹ ਗਿੱਝਿਆ ਹੋਇਆ ਰਾਤ ਨੂੰ ਜਿਹੜਾ ਮੇਰੇ ਸਿਰਹਾਣੇ ਦੁੱਧ ਪਿਆ ਹੁੰਦਾ, ਕਈ ਵਾਰ ਮੈਂ ਪੀ ਲੈਂਦੀ, ਕਈ ਵਾਰੀ ਪੀਂਦੀ ਨਹੀਂ। ਫਿਰ ਉਹਦੇ ਮੈਂ ਡੋਂਗੇ 'ਚ ਪਾ ਦਿੰਦੀ, ਉਹ ਪੀ ਲੈਂਦਾ। ਹੋਰ ਪਤਾ ਤਾਂ ਮੈਨੂੰ ਲੱਗ ਗਿਆ ਸੀ ਜਦ ਹੀ, ਜਦ ਉਹਨਾਂ ਦੇ ਅੰਦਰੋਂ ਨਿਕਲਿਆ। ਹਾਂ, ਖੇਸੀ ਦੀ ਬੁੱਕਲ ਮਾਰੀ ਹੋਈ ਸੀ, ਜਿਹੜਾ ਠੰਡ ਪੈਂਦੀ ਆ, ਉਹੀ ਤਾਂ ਖੇਸੀ ਦੀ ਬੁੱਕਲ ਮਾਰੀ ਸੀ ਭੈਣੇ। ਹਾਂ, ਉਹੀ ਤਾਂ ਗੱਲ, ਜੇ ਖੇਸੀ ਦੀ ਭੈਣੇ ਬੁੱਕਲ ਦੇ ਵਿੱਚ ਕਿਹੜਾ ਹੁਣ ਦੀਂਹਦਾ ਖੇਸੀ ਦੇ ਵਿੱਚ ਕੀ ਆ ਕੀ ਨਹੀਂ। ਉਹ ਤਾਂ ਢਹਿ ਜਾਣਾ, ਸ਼ੇਰੂ ਪੈ ਗਿਆ ਮਗਰ। ਜਾਂ ਭੈਣੇ ਸ਼ੇਰੂ ਪਿਆ ਗਾਹਾਂ ਮੇਰੀ ਸੋਟੀ ਰੱਖੀ ਹੁੰਦੀ, ਤੈਨੂੰ ਪਤਾ ਰਾਤ ਨੂੰ ਜਦੋਂ, ਹਾਂ, ਉੱਠੀਦਾ ਜਾਣਾ ਹੁੰਦਾ ਮਾੜਾ ਮੋਟਾ ਮੂਤਣ ਮਾਤਣ ਭੈਣੇ, ਫਿਰ ਸੋਟੀ ਰੱਖੀ ਦੀ ਕੋਲ, ਹਨੇਰੇ 'ਚ ਦੀਂਹਦਾ ਨਹੀਂ, ਉੱਚਾ ਨੀਵਾਂ ਥਾਂ ਦੇਖ ਲਈਦਾ। ਭੈਣੇ ਉਹ ਢਹਿ ਜਾਣਾ, ਕੁੱਤਾ ਮਗਰ ਪਿਆ, ਸੋਟੀ ਝੜਕ ਕੇ ਗਿਰ ਗਿਆ। ਗਿਰਿਆ ਹੈ, ਉਹ ਜਿਹੜਾ ਕੁੱਕੜ ਸੀ ਕੋਲੇ ਭੈਣੇ, ਉਹ ਤਾਂ ਉੱਚੀ ਉੱਚੀ ਲੱਗ ਗਿਆ ਬਾਂਗਾਂ ਦੇਣ ਗਿਰਨ ਸਾਰ। ਨੀ ਉਹ ਕੁੱਤੇ ਨੇ ਢਾਹ ਜਾਣੇ ਨੇ ਜਿਹੜਾ ਕੰਮ ਉਹਨੇ ਕਰਨਾ ਸੀ। ਹਾਂ, ਉਹ ਲਾਲੂ ਨੇ ਚੂਹੇ ਖਾਣੇ ਕਿਆ ਨੇ, ਤੈਨੂੰ ਪਤਾ ਨਹੀਂ ਲੱਗਿਆ? ਲੈ, ਤੈਨੂੰ ਤਾਂ ਸਭ ਤੋਂ ਪਹਿਲਾਂ ਗੱਲ ਦਾ ਪਤਾ ਲੱਗਦਾ, ਤੈਨੂੰ ਕਿਵੇਂ ਨਾ ਪਤਾ ਲੱਗੇ? ਨਹੀਂ, ਉਹ ਤਾਂ ਸਾਰੇ ਪਿੰਡ 'ਚ ਇਕੱਠ ਹੋਇਆ। ਹਾਂ, ਅੱਜ ਬਰੋਟੇ ਹੇਠ ਇਕੱਠ ਹੋਇਆ ਸੀ। ਹੋਰ ਉਹ ਤਾਂ ਮੁਰਗੇ ਦਾ 5000 ਦੇ ਕੇ ਛੁੱਟਿਆ, ਖਾਧਾ ਜਾ ਖਣੇ ਸ਼ੇਰੂ ਨੇ। ਹਾਂ, ਫਿਰ ਮੈਂ ਤਾਂ ਉਹਨਾਂ ਦੇ ਘਰੇ ਉਲਾਂਭਾ ਦੇ ਕੇ ਆਈ। ਮੈਂ ਕਿਹਾ, ਭਾਈ ਆਪਦੇ ਕੁੱਤੇ ਨੂੰ ਰਾਤ ਨੂੰ ਬੰਨ੍ਹ ਕੇ ਰੱਖਿਆ ਕਰੋ, ਨਾਲੇ ਤਾਂ ਮੈਂ ਕਿਹਾ ਬਗਾਨੇ ਮੁੰਡੇ ਨੂੰ 5000 ਰੁਪਈਆ ਦੇਣਾ ਪਿਆ। ਉਹ ਜਿਹੜਾ ਕੁੱਕੜ ਸੀ, ਉਹ ਤੁਹਾਡੇ ਮੈਂ ਕਿਹਾ ਕੁੱਤੇ ਨੇ ਖਾਧਾ। ਹਾਂ, ਫਿਰ ਮੈਂ ਆਪਾਂ ਕਿਹੜਾ ਡਰਦੇ ਕਿਸੇ ਤੋਂ। ਮੈਂ ਕਿਹਾ ਨਾਲੇ ਇਹ ਮੇਰੇ ਮਿੰਜੇ ਦੇ ਹੇਠਾਂ ਸਿਰਹਾਣੇ ਆ ਕੇ ਰਾਤ ਨੂੰ ਰੋਜ਼ ਬਹਿੰਦਾ, ਕੋਈ ਚੰਗਾ ਮਾੜਾ ਨਿਕਲਦਾ, ਇਹ ਹਰੇਕ ਦੇ ਮਗਰ ਪੈਂਦਾ। ਅਗਲਾ ਕਹਿੰਦਾ ਉਹ ਖਨੀ ਬੁੜੀ ਦਾ ਕੁੱਤਾ ਰੱਖਿਆ ਹੋਇਆ। ਮੈਂ ਕਿਹਾ ਹੋਰ ਨਾ ਮੇਰਾ ਗਲ ਕਟਵਾ ਦਿਓ ਕਿਸੇ ਤੋਂ। ਆਹੋ, ਕਿਸੇ ਦਾ ਕੀ ਇਤਬਾਰ ਆ, ਅਗਲਾ ਜਾਂਦੀ ਜਾਂਦਾ ਭੈਣੇ ਮੇਰੇ ਕੋਈ ਰੋੜਾ ਮਾਰ ਜੂ ਸਿਰ 'ਚ, ਕੋਈ ਡਾਂਗ ਮਾਰ ਜੂ, ਬਈ ਜੇ ਬੁੜੀ ਇੱਥੇ ਪੈਂਦੀ ਆ ਤਾਂ ਕੁੱਤਾ ਇੱਥੇ ਬਹਿੰਦਾ। ਹਾਂ, ਉਹੀ ਤਾਂ ਗੱਲ ਆ, ਮੈਂ ਤਾਂ ਉਹਨਾਂ ਦੇ ਘਰੇ ਜਾ ਕੇ ਕਹਿ ਕੇ ਆਈ ਅੱਜ। ਹਾਂ, ਮੈਂ ਕਿਹਾ ਤੁਹਾਡੇ ਕੁੱਤੇ ਦੇ ਕਾਰੇ ਬਾਰੇ ਨੇ। ਹਾਂ, ਮੈਂ ਕਿਹਾ ਚੂਹੇ ਖਾਣਾ ਦਾ ਲਾਲੂ ਤਾਂ ਲੈ ਕੇ ਨਿਕਲ ਗਿਆ ਸੀ ਭਾਈ ਕੁੱਕੜ ਨੂੰ। ਹਾਂ, ਕਿਸੇ ਦੇ ਪਛਾਣ 'ਚ ਵੀ ਨਹੀਂ ਸੀ ਆਉਣਾ ਜੇ ਮੈਂ ਕਿਹਾ ਤੁਹਾਡਾ ਸ਼ੇਰੂ ਨਾ ਮਗਰ ਪੈਂਦਾ। ਲੈ, ਪਹਿਲਾਂ ਤਾਂ ਬੁੜੀ ਆਂਡੇ ਜਿਹੇ ਕੱਢ ਕੇ ਪੈ ਗਈ ਮੇਰੇ ਮਗਰ, ਸਾਡਾ ਤਾਂ ਕੁੱਤਾ ਕਹਿੰਦੀ ਅੰਦਰ ਹੁੰਦਾ। ਮੈਂ ਕਿਹਾ ਅੰਦਰ ਨਹੀਂ ਹੁੰਦਾ ਤੁਹਾਡਾ ਪਤੰਦਰ, ਬਾਹਰ ਹੁੰਦਾ। ਤੁਸੀਂ ਤਾਂ ਮੈਂ ਗੇਟ ਲਾ ਲੈਂਦੇ 6 ਵਜੇ ਨੂੰ, ਜਦ ਨੂੰ ਤੁਹਾਡਾ ਸ਼ੇਰੂ ਫੇਰੂ ਬਾਹਰ ਕਰਦਾ, ਫਿਰ ਉਹਨਾਂ ਲੈਟਰੀਨਾਂ ਫੇਟਰੀਨਾਂ। ਹਾਂ, ਉਹ ਤਾਂ ਡਰਦੇ ਬਾਹਰ ਲਾ ਲੈਂਦੇ ਨੇ ਵੀ ਕਿਤੇ ਤੂੜੀ ਵਾਲੇ ਨਾ ਹੱਗ ਦੇਵੇ। ਆਹੋ, ਆਹੋ, ਉਹ ਕਿਤੇ ਘੱਟ ਆ, ਮੋਟੀ ਜਿਹੀ ਬੁੜੀ ਬਹੁਤ ਖਰਾਬ ਉਹਨਾਂ ਦੀ। ਆਹੋ, ਬੜੇ ਬੜੇ ਡੇਲਿਆਂ ਵਾਲੀ। ਬਹੁਤ ਭੈੜੀ ਆ।
ਆਹੋ, ਲੈ ਉਹ ਤਾਂ ਪੈ ਗਈ ਮੇਰੇ ਗਲ, ਫਿਰ ਮੈਂ ਵੀ ਛਾਲਾਂ ਚਕਾ ਕੇ ਆਈ ਆ। ਮੈਂ ਕਿਹਾ ਗੱਲ ਸੁਣ ਲੈ, ਬੰਨ੍ਹਣਾ ਬੰਨ੍ਹ ਲਈਂ, ਨਹੀਂ ਮੈਂ ਕਿਹਾ ਫਿਰ ਮੈਨੂੰ ਚੂਹੇ ਵਾਲੀਆਂ ਗੋਲੀਆਂ ਪਾ ਕੇ ਮੈਂ ਵੀ ਮਾਰ ਦੂੰਗੀ। ਮੈਂ ਕਿਹਾ ਮੈਨੂੰ ਮਰਵਾਉਣਾ ਇਹਦੇ ਪਿੱਛੇ, ਮੈਂ ਮਰਨਾ? ਕੋਈ ਚੋਰ ਹੋਵੇ, ਕੋਈ ਭੈਣੇ ਡਾਕੂ ਹੋਵੇ, ਮੈਂ ਤਾਂ ਹੁਣ ਗਲੀ 'ਚ ਮੰਜਾ ਡਾਹ ਕੇ ਪੈਂਦੀ ਆ, ਤੈਨੂੰ ਪਤਾ ਅੰਦਰ ਮੱਛਰ ਖਾ ਜਾਂਦਾ, ਬਾਹਰ ਫੇਰ ਵੀ ਮਾੜੀ ਮੋਟੀ ਗਲੀ 'ਚ ਹਵਾ ਲੱਗਦੀ ਆ, ਉਹੀ ਤਾਂ ਗੱਲ ਆ। ਹਾਂ, ਚੰਗਾ, ਹੋਰ ਨਾ ਕਿਸੇ ਕੋਲ ਹੁਣ ਮਗਜ ਮਾਰੀ, ਹੁਣ ਮੈਂ ਤਾਂ ਤੈਨੂੰ ਦੱਸਤਾ, ਠੀਕ।